ਤਾਂ ਪਵਿੱਤਰ ਸ਼ਹਿਰ ਐਲਾਨਿਆ ਗਿਆ ਤਿੰਨ ਤਖਤਾਂ ਨੂੰ। ਮੇਰੇ ਨਾਲ ਰਾਣਾ ਇੰਦਰ ਪ੍ਰਤਾਪ ਹੈਗੇ ਨੇ। ਕਿਵੇਂ ਦੇਖਦੇ ਹੋ ਰਾਣਾ ਜੀ, ਇਤਿਹਾਸਕ ਫੈਸਲਾ ਜਿਹੜਾ ਸਦਨ ਦੇ ਅੰਦਰ ਹੋਇਆ, ਉਸ ਦੇ ਵਿੱਚ ਤਿੰਨ ਤਖਤ ਜਿਹੜੇ ਆ ਉਹਨਾਂ ਦਾ ਨਾਮ ਲਿਆ ਗਿਆ ਕਿ ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਏਗਾ, ਇਸ ਸਭ ਨੂੰ ਸਭ ਤੋਂ ਪਹਿਲਾਂ ਤਾਂ ਤੁਸੀਂ ਕਿਵੇਂ ਦੇਖਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਚੰਗੀ ਚੀਜ਼ ਆ, ਪਰ ਜੇ ਵੇਖੀਏ ਕਿ ਵਿਧਾਨ ਸਭਾ ਦਾ ਸੈਸ਼ਨ ਇਤਿਹਾਸ 'ਚ ਪਹਿਲੀ ਵਾਰ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਦੇ ਵਿੱਚ ਰੱਖਿਆ ਗਿਆ, ਉਹਦੇ ਚੋਂ ਨਿਕਲ ਕੇ ਕੀ ਆਇਆ? ਲੋੜ ਇਹ ਸੀਗੀ ਕਿ ਤਿੰਨ ਸੌ ਪੰਜਾਹਵਾਂ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆਪਾਂ ਚੇਤੇ ਕਰ ਰਹੇ ਹਾਂ। ਚਾਹੀਦਾ ਸੀ ਕਿ ਇਸ ਇਲਾਕੇ ਦੇ ਵਿੱਚ ਦੋ ਥਾਂ ਗੁਰੂ ਸਾਹਿਬ ਨੇ ਸਭ ਤੋਂ ਵੱਧ ਸਮੇਂ ਬਤੀਤ ਕੀਤਾ, ਅਨੰਦਪੁਰ ਸਾਹਿਬ ਤੇ ਦੂਜਾ ਬਾਬਾ ਬਕਾਲਾ ਸਾਹਿਬ, ਉਹਨਾਂ ਦਾ ਤਪ ਸਥਾਨ। ਇਹਨਾਂ ਦੋਵਾਂ ਥਾਵਾਂ ਤੇ ਹੈਲਥ, ਐਜੂਕੇਸ਼ਨ ਤੇ ਰੋਜ਼ਗਾਰ ਤੇ ਗਵਰਨਮੈਂਟ ਨੂੰ ਇੱਕ proper plan, long term vision ਦੇਣਾ ਚਾਹੀਦਾ ਸੀ, ਉਹ ਨਹੀਂ ਦਿੱਤਾ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਐਜੂਕੇਸ਼ਨ ਦੇ ਵਿੱਚ ਇਹਨਾਂ ਨੂੰ ਨਵੋਦਿਆ ਸਕੂਲ ਦੋਵਾਂ ਜ਼ਿਲ੍ਹਿਆਂ 'ਚ ਬਣਾਉਣੇ ਚਾਹੀਦੇ ਆ। ਗਵਰਨਮੈਂਟ ਤੋਂ ਮੰਗ ਕਰਨੀ ਚਾਹੀਦੀ ਤਾਂ ਕਿ ਹਰੇਕ ਸਕੂਲ ਨਵੋਦਿਆ ਦੇ ਕੈਲੀਬਰ ਦਾ ਹੋਵੇ, ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਮਿਲੇ ਤੇ ਕੁਆਲਿਟੀ ਐਜੂਕੇਸ਼ਨ ਮਿਲੇ। ਉਹਦੇ ਤੋਂ ਬਾਅਦ ਦੋਵਾਂ ਥਾਵਾਂ ਦੇ ਵਿੱਚ ਇੱਕ ਜਗ੍ਹਾ ਏਮਜ਼ ਮੰਗਣਾ ਚਾਹੀਦਾ ਤੇ ਦੂਜੀ ਥਾਂ ਪੀਜੀਆਈ ਮੰਗਣਾ ਚਾਹੀਦਾ, ਤਾਂ ਕਿ ਸਾਡੀ ਸਿਹਤ ਸਹੂਲਤਾਂ ਬੈਟਰ ਹੋਣ। ਤੀਜੀ, ਰੋਜ਼ਗਾਰ ਕਿੱਦਾਂ ਮਿਲੂ? ਰੋਜ਼ਗਾਰ ਮਿਲੂ ਜੇ ਇੰਡਸਟਰੀ ਆਊਗੀ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਮੁਲਕ 'ਚ ਜਿੰਨੀ ਇੰਡਸਟਰੀ ਲੱਗੀ, ਉਹਨੂੰ ਤੀਹ ਪਰਸੈਂਟ ਦੀ ਜਗ੍ਹਾ ਪੰਦਰਾਂ ਪਰਸੈਂਟ ਟੈਕਸ ਦੀ ਛੂਟ ਸੀ। ਤੇ ਉਹੀ ਸਕੀਮ ਅਸੀਂ ਅਨੰਦਪੁਰ ਸਾਹਿਬ, ਪੁਰਾਣਾ ਰੋਪੜ ਜ਼ਿਲ੍ਹਾ ਤੇ ਸਾਡਾ ਪੁਰਾਣਾ ਅੰਮ੍ਰਿਤਸਰ ਜ਼ਿਲ੍ਹਾ ਬਾਬਾ ਬਕਾਲਾ ਸਾਹਿਬ ਲਈ ਮੰਗਦੇ, ਤੇ ਮੈਨੂੰ ਪੂਰਾ ਹੀ ਆਸ ਹੈ ਕਿ ਇੱਥੇ ਇੰਡਸਟਰੀ ਵੀ ਆਉਂਦੀ ਤੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਦਾ ਤੇ ਸਾਡੀਆਂ ਪੀੜ੍ਹੀਆਂ ਆਉਣ ਵਾਲੇ ਸਮੇਂ 'ਚ ਚੇਤੇ ਰੱਖਦੀਆਂ ਕਿ ਤਿੰਨ ਸੌ ਪੰਜਾਹਵੇਂ ਸਾਲੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਕੁਛ ਹੋਇਆ। ਪਾਸਟ ਤੋਂ
ਨਹੀਂ, ਪਰ ਗਵਰਨਮੈਂਟ ਕਹਿੰਦੀ ਹੈ ਕਿ ਇਹ ਤਾਂ ਸਾਡੀ ਪ੍ਰਾਇੋਰਟੀ ਤੇ ਹੈ, ਐਜੂਕੇਸ਼ਨ ਹੈ, ਹੈਲਥ ਹੈ। ਉਹ ਕਹਿੰਦੇ ਕਿ ਇਹ ਤਾਂ ਸਭ ਇਕੁਅਲ ਚੱਲ ਹੀ ਰਿਹਾ। ਸਭ ਤੋਂ ਵੱਡੀ ਗੱਲ Punjab ਦੀ ਸਰਕਾਰ ਨੇ ਮੰਨੀ ਹੈ ਕਿ ਅਸੀਂ ਸਭ ਤੋਂ ਵੱਡਾ ਫੈਸਲਾ ਤੇ ਇਹ ਲੈ ਲਿਆ ਕਿ ਪਵਿੱਤਰ ਐਲਾਨ ਤਾਂ ਇਹ।
ਵੀਰ ਗੱਲ ਇਹ ਆ, ਪਾਸਟ ਤੋਂ ਸਿੱਖਣ ਦੀ ਲੋੜ ਹੈ।
ਜੀ
ਅਸੀਂ ਗੁਰੂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਸੁਲਤਾਨਪੁਰ ਲੋਧੀ 'ਚ ਮਨਾਇਆ। ਪੰਜ ਸੌ ਕਰੋੜ ਰੁਪਈਆ ਭਾਰਤ ਸਰਕਾਰ ਤੇ ਸਟੇਟ ਸਰਕਾਰ ਨੇ, Punjab ਸਰਕਾਰ ਨੇ ਰਲ ਕੇ ਖਰਚਿਆ। ਉਹ ਇੱਕ ਇੱਟ ਨਹੀਂ ਲੱਗੀ।
ਲੋੜ ਸੀ ਆ ਜਿੰਨੇ ਆ ਤੰਬੂ ਤੁੰਬੂ ਲਾਏ ਆ, ਪੰਜਾਂ ਦਿਨਾਂ ਬਾਅਦ ਲੱਭਣੇ ਨਹੀਂ। ਪੈਸੇ ਨਹੀਂ ਖਰਾਬ ਕਰਨੇ ਚਾਹੀਦੇ ਤੇ ਉਹਦੇ ਤੋਂ ਪਾਸਟ ਤੋਂ ਸਿੱਖਣਾ ਚਾਹੀਦਾ। ਉਹ ਸਾਰੇ ਪੈਸੇ ਖੁਰਦ-ਬੁਰਦ ਹੋ ਗਏ। ਲੋਕ ਅੱਜ ਵੀ ਇਨਸਾਫ ਮੰਗਦੇ ਆ ਜਿਨ੍ਹਾਂ ਨੇ ਗੁਰੂ ਦੀਆਂ ਗੋਲਕਾਂ ਲੁੱਟੀਆਂ, ਅੱਜ ਤੱਕ ਸਰਕਾਰ ਨੇ ਉਹਦਾ ਇਨਸਾਫ ਨਹੀਂ ਦਿੱਤਾ। ਲੋੜ ਇਹ ਉਹ ਤੋਂ ਪਾਸਟ ਤੋਂ ਸਿੱਖਣਾ ਚਾਹੀਦਾ ਕਿ ਉੱਥੇ ਇੱਕ ਹੋਰ ਪ੍ਰੋਜੈਕਟ ਪੰਜ ਸੌ ਕਰੋੜ ਰੁਪਏ ਦਾ ਗਵਰਨਮੈਂਟ ਆਫ ਇੰਡੀਆ ਨੇ ਅਪਰੂਵ ਕੀਤਾ ਪਿਆ। ਉਹ ਵੀਰ ਪੰਦਰਾਂ ਹਜ਼ਾਰ ਕਰੋੜ ਰੁਪਈਆ ਭਾਰਤ ਸਰਕਾਰ ਨੇ ਚਾਰ ਧਾਮ ਯਾਤਰਾ ਨੂੰ ਦਿੱਤਾ, ਉਹਦੇ ਵਿੱਚੋਂ ਹੇਮਕੁੰਟ ਸਾਹਿਬ ਵੀ ਉਸ ਇਲਾਕੇ 'ਚ ਪੈਂਦਾ, ਪੰਦਰਾਂ ਸੌ ਕਰੋੜ ਰੁਪਏ ਦਾ ਰੋਪਵੇ ਅਪਰੂਵ ਕੀਤਾ। ਤੇ ਜੇ ਅਸੀਂ ਇਸ ਵਿਧਾਨ ਸਭਾ 'ਚ ਚਾਹੀਦਾ ਸੀ ਇੱਕ ਪਲਾਨ ਬਣਾ ਕੇ ਦਿੰਦੇ ਸਰਕਾਰ ਨੂੰ, ਭਾਰਤ ਸਰਕਾਰ ਨੂੰ, ਵੀ ਇਹ ਚਾਹੀਦਾ ਸਾਡੀਆਂ ਇਹ ਮੰਗਾਂ, ਜੇ ਨਾ ਦਿੰਦੀ ਤਾਂ ਫਿਰ ਉਹਨੂੰ ਚਿੰਬੜਦੇ। ਅਸੀਂ ਤਾਂ ਨਾ ਕੋਈ ਪਲਾਨ ਦਿੱਤਾ।
ਤੁਸੀਂ ਸਲਾਹ ਦਿੱਤੀ। ਅਸੀਂ ਜਦੋਂ ਉੱਥੇ ਸੈਸ਼ਨ ਸੁਣਦੇ ਆ ਤਾਂ ਸੀਐਮ ਸਾਹਿਬ ਤੁਹਾਨੂੰ ਬੜੇ ਧਿਆਨ ਨਾਲ ਸੁਣਦੇ ਆ ਕਿ ਠੀਕ ਹੈ, ਰਾਣਾ ਜੀ ਉੱਠੇ ਨੇ, ਹੁਣ ਕੁਝ ਗੱਲ ਕਰਨਗੇ। ਤੁਹਾਡੇ ਵੱਲ ਅਸੀਂ ਦੇਖਦੇ ਹਾਂ ਕਿ ਪੂਰਾ ਧਿਆਨ ਹੁੰਦਾ, ਤੁਹਾਡੀ ਗੱਲ ਸੁਣੀ ਵੀ ਜਾਂਦੀ ਹੈ। ਤੁਸੀਂ ਸੀਐਮ ਸਾਹਿਬ ਤੱਕ ਆਪਣੀ ਗੱਲ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਸੀਐਮ ਸਾਹਿਬ ਇਦਾਂ ਸੁਝਾਅ ਦੇ ਰੂਪ 'ਚ ਹੀ ਸਹੀ?
ਅੱਜ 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 ਮੈਨੂੰ ਸਮੇਂ ਨਹੀਂ ਮਿਲਿਆ ਬੋਲਣ ਦਾ, ਨਹੀਂ ਤਾਂ ਮੈਂ ਜ਼ਰੂਰ ਇਹੀ ਗੱਲਾਂ ਸੈਸ਼ਨ ਦੇ ਵਿੱਚ ਸੁਝਾਅ ਦੇਣੇ ਸੀ। ਪਾਸਟ ਤੋਂ ਸਿੱਖਣ ਦੀ ਲੋੜ ਹੈ। ਅੱਜ ਪੰਜ ਸੌ ਕਰੋੜ ਰੁਪਏ ਦਾ ਉੱਥੇ ਵੀ ਹੈਗਾ, ਦੋਵੇਂ ਥਾਂ ਬਾਬਾ ਬਕਾਲਾ ਸਾਹਿਬ ਹੈ, ਅਨੰਦਪੁਰ ਸਾਹਿਬ ਮੰਗਣਾ ਚਾਹੀਦਾ। ਇਹਨੂੰ ਹੈਲਥ ਟੂਰਿਜ਼ਮ ਨੂੰ ਕਨਵਰਟ ਕਰੀਏ, ਲੋਕ ਬਾਹਰੋਂ ਆਉਣ, ਆਪਣਾ ਇਲਾਜ ਕਰਾਉਣ ਜਾਣ। ਸਾਡੀ ਰੇਲਵੇ ਕਨੈਕਟੀਵਿਟੀ ਵੀ ਬਹੁਤ ਵਧੀਆ, ਸਾਡੀ ਏਅਰ ਕਨੈਕਟੀਵਿਟੀ ਵੀ ਬਹੁਤ ਵਧੀਆ ਦੋਵੇਂ ਥਾਂ ਤੇ। ਸੋ ਇਹੋ ਜਿਹਾ ਮਾਡਲ ਬਣਾਉਣਾ ਚਾਹੀਦਾ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਚੇਤੇ ਰੱਖਣ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਰਾਣਾ ਇੰਦਰ ਪ੍ਰਤਾਪ ਕਹਿੰਦੇ ਆ ਕਿ ਚਰਚਾ ਜਿਹੜੀ ਹੈ ਉਹ ਇਹ ਛਿੜਨੀ ਚਾਹੀਦੀ ਸੀ ਕਿ ਤਮਾਮ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ। ਖਾਸ ਪੈਕੇਜ, ਸਪੈਸ਼ਲ ਪੈਕੇਜ Punjab ਦੀ ਸਰਕਾਰ ਤੋਂ ਉਹ ਕਹਿੰਦੇ ਆ ਕਿ ਸਾਨੂੰ ਉਮੀਦ ਸੀ ਕਿ ਅਜਿਹਾ ਕੁਝ ਜ਼ਰੂਰ ਹੁੰਦਾ। ਆਪਣੇ ਸਹਿਯੋਗੀ ਦਵਿੰਦਰ ਨਾਲ ਮੈਂ ਰਵੀ ਸੰਗਰਾਹੁਰ, ਦਾ ਅਨਮਿਊਟ, ਸ੍ਰੀ ਅਨੰਦਪੁਰ ਸਾਹਿਬ।